6 ਜਨਵਰੀ ਦੀ ਧੀਰ ਸ਼ਾਮ ਨੂੰ ਨਾਬਾ ਏਰੀਏ 'ਚ ਬਹੁਤ ਹੀ ਮੰਦ ਭਾਗੀ ਤੇ ਅਨਸਖਾਵੇਂ ਘਟਨਾ ਦੀ ਖਬਰ ਆਈ ਸੀ। ਹੈੱਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀਗੇ। ਸਾਡੇ ਆਪਣਾ ਭਰਾ ਸੀਗਾ। ਉਹਦੀ ਸਿਵਲ ਲਾਈਨ ਥਾਣੇ 'ਚ ਡਿਊਟੀ ਸੀਗੀ। ਤੇ ਨਾਬੇ ਏਰੀਏ 'ਚ 5 ਤੋਂ 6 ਅਣਪਛਾਤੇ ਬੰਦੇਾਂ ਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ। ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ। ਭਰਾ ਜਿਹੜਾ ਆਊਟ ਆਫ ਡੇਂਜਰ ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ ਰੰਦੇ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ ਐਗਜ਼ੈਂਪਲਰੀ ਸਜ਼ਾ ਦੇਵਾਂਗੇ ਜੀਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ ਜੀਨਾ ਨੇ ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ ਤੇ ਫਾਸਟ ਟਰੈਕ ਟ੍ਰਾਇਲ ਚਲਵਾ ਕੇ ਤੇ ਅਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ तकरीबन ساری ਉਮਰ ਜਿਹੜੀ ਆ ਉਸ ਲਾਕਾਂ ਦੇ ਪਿੱਛੇ ਇਹਨਾਂ ਦੀ ਨਿਕਲੇ ਮਰਡਰ ਦਾ ਕਿਤੇ ਬਾਜ਼ਾਰ ਦੇ ਵਿੱਚ ਜਿਸ ਮਰਡਰ ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇਨੀ ਤੈਸ਼ ਤੇ ਆ ਗਈ ਕਿ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਆਪਸ ਵਿੱਚ ਦੋਸਤੀ ਵੀ ਕੀ ਕਰਨਾ ਜਿਹੜਾ ਉਹ ਅਸੀਂ ਤਫ਼ਤੀਸ਼ ਕਰ ਰਹੀ ਹਾਂ ਜਿਹੜੇ ਦੋ ਪਕੜੇ ਗਏ ਨੇ ਜੀ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ? ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫ਼ਤੀਸ਼ ਦਾ ਡਿਟੇਲ ਦੱਸਦੇ ਆਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਰਹਿੰਦੇ ਆ ਅਰੈਸਟ ਕਰਨ ਵਾਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ press ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ ਸਾਰਿਆਂ ਦਾ ਬੈਕਗ੍ਰਾਉਂਡ ਨਾਮ ਪਤੇ ਸਾਰਾ ਕੁਝ ਉਦੋਂ ਦੱਸਿਆ ਸਰੇਮ ਜਿਸ ਤਰ੍ਹਾਂ ਸਰੇਮ ਕਤਲ ਹੋਣਾ ਕਿਤਨੇ ਕਿਤਨੇ ਸੁਰੱਖਿਆ ਨਾਲ ਲੈ ਕੇ ਵੱਡੇ ਸਵਾਲ ਲੋਕ ਚਿੰਤਿਤ ਨੇ ਪੰਜਾਬ ਦੇ ਦੇਖੋ ਜੀ ਗੱਲ ਇਹ ਆ ਕਿ ਕਰਾਇਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫਾਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਵਾਇਆ ਜਾਂਦਾ ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਤੇ ਖਰੇ ਉਤਰਾਂ 6 ਜਨਵਰੀ ਦੀ ਦੇਰ ਸ਼ਾਮ ਨੂੰ ਨਾਬਾ ਏਰੀਏ 'ਚ ਬਹੁਤ ਹੀ ਮੰਦਭਾਗੀ ਤੇ ਅਨਸਖਾਵੀ ਘਟਨਾ ਦੀ ਖਬਰ ਆਈ ਸੀ ਹੈਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪਟਿਆਲਾ ਪੁਲਿਸ ਦਾ ਹਿੱਸਾ ਸੀਗੇ ਸਾਡੇ ਆਪਣਾ ਭਰਾ ਸੀਗਾ ਉਹਦੀ ਸਿਵਲ ਲਾਈਨ ਥਾਣੇ ਚ ਡਿਊਟੀ ਸੀਗੀ ਤੇ ਨਾਬੇ ਏਰੀਏ ਚ 5 ਤੋਂ 6 ਅਣਪਛਾਤੇ ਬੰਦੇ ਆਨੇ ਉਹਦਾ ਚਾਕੂ ਮਾਰ ਕੇ ਕਤਲ ਕੀਤਾ ਉਹਦਾ ਭਰਾ ਨਵਦੀਪ ਸਿੰਘ ਵੀ ਜ਼ਖਮੀ ਹੋਇਆ ਭਰਾ ਜਿਹੜਾ ਆਊਟ ਆਫ ਡੇਂਜਰ ਜਿਹੜੇ ਦੋਸ਼ੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰੇ ਦੋਸ਼ੀ ਆਇਡੈਂਟੀਫਾਈ ਹੋ ਗਏ। ਉਹਨਾਂ ਚੋਂ ਦੋ ਦੋਸ਼ੀ ਅਸੀਂ ਅਰੈਸਟ ਵੀ ਕਰ ਲਏ। ਰੰਦੇ ਚਾਰ ਦੋਸ਼ੀਆਂ ਦੀ ਅਰੈਸਟ ਲਈ ਟੀਮਾਂ ਲਗਾਤਾਰ ਛਾਪੇ ਮਾਰੀਆਂ ਕਰ ਰਹੀਆਂ ਨੇ ਤੇ ਅਸੀਂ ਮਿਸਾਲੀ ਸਜ਼ਾ ਦੇਵਾਂਗੇ। ਐਗਜ਼ੈਂਪਲਰੀ ਸਜ਼ਾ ਦੇਵਾਂਗੇ। ਜੀਨੇ ਸਾਡੇ ਭਰਾ ਦਾ ਇੰਨਾ ਵੱਡਾ ਨੁਕਸਾਨ ਕੀਤਾ ਜੀਨਾਂ ਨੇ। ਉਹਨਾਂ ਨੂੰ ਮਿਸਾਲੀ ਤੌਰ ਤੇ ਸਜ਼ਾ ਦਿੱਤੀ ਜਾਊਗੀ। ਤੇ फास्ट ट्रैक ट्रायल चलवाके तेਸੀਂ ਇਨਸ਼ੋਰ ਕਰਾਂਗੇ ਸਖਤ ਤੋਂ ਸਖਤ ਸਜ਼ਾ ਤੇ तकरीबन ساری ਉਮਰ ਜਿਹੜੀ ਆ ਉਸ ਲਾਕਾਂ ਦੇ ਪਿੱਛੇ ਇਹਨਾਂ ਦੀ ਨਿਕਲੇ ਮਰਡਰ ਦਾ ਕਬਜ਼ਾਰ ਦੇ ਵਿੱਚ ਜਿਸ ਮਰਡਰ ਮਰਡਰ ਦਾ ਕਾਰਨ ਕੁਝ ਛੋਟੇ ਜਿਹੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਬਹਿਸ ਬਸਈਆ ਹੋਇਆ ਤੇ ਉਹ ਬਹਿਸ ਹੀ ਇਨੀ ਤੈਸ਼ 'ਚ ਆਗੇ ਕਿ ਉਹਨਾਂ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਆਪਸ ਵਿੱਚ ਦੋਸਤੀ ਵੀ ਕੀ ਕਰਨਾ ਜਿਹੜਾ ਉਹ ਅਸੀਂ ਤਫਤੀਸ਼ ਕਰ ਰਹੀਆਂ ਜੀ ਜਿਹੜੇ ਦੋ ਪਕੜੇ ਗਏ ਨੇ ਜੀ ਉਹਨਾਂ ਦਾ ਕੀ ਬੈਕਗ੍ਰਾਉਂਡ ਹੈ ਉਹਨਾਂ ਦਾ ਬੈਕਗ੍ਰਾਉਂਡ ਮੈਂ ਜੇ ਇਸ ਕਰਕੇ ਨਹੀਂ ਦੱਸ ਸਕਦਾ ਕਿਉਂਕਿ ਜੇ ਤਫਤੀਸ਼ ਦਾ ਡਿਟੇਲ ਦੱਸਦੇ ਆਂ ਤੇ ਬਾਕੀ ਜਿਹੜੇ ਚਾਰ ਦੋਸ਼ੀ ਰਹਿੰਦੇ ਆ ਅਰੈਸਟ ਕਰਨ ਵਾਲੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਅਲਰਟ ਹੋ ਸਕਦੇ ਆ ਤੇ ਜਦੋਂ ਸਾਰੇ 6 ਦੇ 6 ਦੋਸ਼ੀ ਰਾਉਂਡ ਅਪ ਕਰ ਲਏ ਤੇ press ਨੂੰ ਦੁਬਾਰੇ ਪੂਰੇ ਤਰੀਕੇ ਨਾਲ ਬਰੀਫ ਕੀਤਾ ਜਾਊਗਾ ਸਾਰਿਆਂ ਦਾ ਬੈਕਗ੍ਰਾਉਂਡ ਨਾਮ ਪਤੇ ਸਾਰਾ ਕੁਝ ਉਦੋਂ ਦੱਸਿਆ ਸਰੇਮ ਜਿਸ ਤਰ੍ਹਾਂ ਸਰੇਮ ਕਤਲ ਹੋਣਾ ਕਿਤਨੇ ਕਿਤਨੇ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਲੋਕ ਚਿੰਤਿਤ ਨੇ ਪੰਜਾਬ ਦੇ ਦੇਖੋ ਜੀ ਗੱਲ ਇਹ ਆ ਕਿ ਕ੍ਰਾਈਮ ਜਦੋਂ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਕਿੰਨੀ ਛੇਤੀ ਡਿਟੈਕਟ ਕੀਤਾ ਜਾਂਦਾ ਕਿੰਨੀ ਛੇਤੀ ਅਰੈਸਟ ਕੀਤੇ ਜਾਂਦੇ ਤੇ ਲੀਗਲ ਪ੍ਰੋਸੀਜਰਸ ਨੂੰ ਫਾਲੋ ਕਰਕੇ ਪਰਿਵਾਰ ਨੂੰ ਜਸਟਿਸ ਕਿਵੇਂ ਦਿਵਾਇਆ ਜਾਂਦਾ ਉਹ ਸਾਡੀ ਰਿਸਪੌਂਸਿਬਿਲਟੀ ਆ ਤੇ ਅਸੀਂ ਆਪਣੇ ਰਿਸਪੌਂਸ